ਤੁਹਾਡੇ ਰੁਜ਼ਗਾਰ ਹੈ, ਉਸ ਦੇ ਵਿੱਚੋਂ ਜੇਕਰ ਦੋ ਬੈਟਰੀਆਂ ਜਿਹੜੀਆਂ ਕੱਢ ਕੇ।
ਵੀਰ ਜੀ, ਅੱਜ ਸੁਬਾਹ ਹੀ ਪਤਾ ਲੱਗਿਆ ਆ। ਸਵੇਰੇ ਅੱਜ ਕੰਮ ਕਰਨ ਜਾ ਰਿਹਾ ਸੀਗਾ ਮੈਂ, ਜਦੋਂ ਮੈਂ ਬਾਹਰ ਨਿਕਲ ਕੇ ਦੇਖਿਆ ਤਾਂ ਆਟੋ ਦੇ ਵਿੱਚ ਬੈਟਰੀਆਂ ਗਾਇਬ ਸੀਗੀਆਂ, ਹੈ ਨਹੀਂ ਸੀਗੀਆਂ। ਬਹੁਤ ਜ਼ਿਆਦਾ ਝਟਕਾ ਲੱਗਿਆ। ਸਾਧਨ ਹੀ ਉਹੀ ਸੀਗਾ, ਰੋਜੀ ਉਹੀ ਸੀਗੀ ਮੇਰੀ, ਬੱਚੇ ਪਾਲਦਾ ਸੀ ਉਹਦੇ ਨਾਲ ਮੈਂ। ਜਦੋਂ ਦਾ ਮੇਰਾ ਐਕਸੀਡੈਂਟ ਹੋਇਆ, ਸਿਰਫ ਇਹ ਵੀ ਕਿਸੇ ਨੇ ਮੇਰੀ ਹੈਲਪ ਕੀਤੀ ਸੀਗੀ, ਲੈ ਕੇ ਦਿੱਤਾ ਸੀਗਾ ਵੀ ਚਲੋ ਵੀ ਆਪਣੇ ਘਰ ਜੋਗਾ, ਬੱਚਿਆਂ ਜੋਗਾ ਕਮਾ ਲੂਗਾ। ਕਮਾਉਣ ਵੀ ਲੱਗ ਗਿਆ ਸੀਗਾ, ਸਾਲ ਹੋ ਗਿਆ ਸੀਗਾ ਮੈਨੂੰ ਚਲਾਉਂਦੇ ਨੂੰ। ਅਤੇ ਬਸ ਜਦੋਂ ਅੱਜ ਮੈਂ ਦੇਖਿਆ, ਪਹਿਲਾਂ 3-4 ਦਿਨ ਤਬੀਅਤ ਠੀਕ ਨਹੀਂ ਸੀ ਮੇਰੀ, ਚਲਾਇਆ ਨਹੀਂ ਸੀ, ਬਾਹਰ ਹੀ ਖੜ੍ਹਾ ਸੀ। ਜਦੋਂ ਅੱਜ ਮੈਂ ਜਾਣ ਲੱਗਾ ਤਾਂ ਦੇਖਿਆ ਵਿੱਚੋਂ ਬੈਟਰੀਆਂ ਗਾਇਬ। ਕੁਛ ਨਹੀਂ ਸਮਝ ਲੱਗਦਾ ਕੀ ਕਰਾਂ ਮੈਂ, ਮੇਰੀ ਤਾਂ ਰੋਜੀ ਰੋਟੀ ਚਲੀ ਗਈ।
ਘਰ ਦਾ ਗੁਜ਼ਾਰਾ ਸਿਰਫ ਇੱਕ ਉਸ ਈ ਰਿਕਸ਼ੇ ਤੋਂ ਚੱਲਦਾ ਹੁੰਦਾ ਸੀ?
ਸਵੇਰੇ ਸ਼ਾਮ ਮੈਂ ਚਲਾਉਂਦਾ ਸੀਗਾ, 2-3 ਘੰਟੇ ਸਵੇਰੇ ਚਲਾ ਲੈਂਦਾ ਸੀ, 2-3 ਘੰਟੇ ਸ਼ਾਮ ਨੂੰ, ਤਾਂ ਗੁਜ਼ਾਰਾ ਚੱਲਦਾ ਸੀਗਾ ਮੇਰਾ। ਘਰ ਦਾ, ਦੁੱਧ ਪਾਣੀ ਦਾ, ਬੱਚਿਆਂ ਦਾ, ਸਿਰਫ ਇਹ ਤੋਂ ਹੀ ਚੱਲਦਾ ਸੀ ਮੇਰਾ।
ਕਿੰਨੇ ਬੱਚੇ ਆ ਜੀ?
ਮੇਰੇ ਤਿੰਨ ਕੁੜੀਆਂ ਨੇ ਜੀ।
ਅੱਛਾ, ਜਿਹੜਾ ਲਿਆ ਇਹ ਕਿਸੇ ਨੇ ਦਿੱਤਾ ਸੀਗਾ ਕਿ ਆਪ ਲਿਆ ਸੀ?
ਇਹ ਵੀ ਲੈ ਕੇ ਦਿੱਤਾ ਸੀਗਾ ਜੀ, ਕਿਸੇ ਨੇ ਹੈਲਪ ਹੀ ਕੀਤੀ ਸੀਗੀ ਵੀ ਘਰ ਦਾ ਚਲੋ ਗੁਜ਼ਾਰਾ ਇਹਨਾਂ ਦਾ ਚੱਲੀ ਜਾਏਗਾ। ਠੀਕ ਆ, ਵਧੀਆ ਗੁਜ਼ਾਰਾ ਚੱਲਣ ਲੱਗ ਗਿਆ ਸੀਗਾ। ਤੋਂ ਵਿੱਚ ਲੈਗ ਮੇਰੀ ਜਿੱਥੇ ਕੱਟੀ ਹੋਈ ਸੀਗੀ, ਉੱਥੋਂ ਮੇਰਾ ਜ਼ਖਮ ਹੋ ਗਿਆ ਸੀਗਾ। 3-4 ਦਿਨ ਇਹਦੇ ਕਰਕੇ ਮੈਂ ਜਾ ਨਹੀਂ ਪਾਇਆ। ਜਦੋਂ ਮੈਂ ਅੱਜ ਜਾਣ ਲੱਗਾ, ਮੇਰੀ ਮੈਡੀਸਨ ਵੀ ਖਤਮ ਸੀ, ਪੱਟੀ ਕਰਾਉਣੀ ਸੀ, ਨਹੀਂ ਜਾ ਹੋਇਆ। ਦੇਖਿਆ ਤਾਂ ਬੈਟਰੀਆਂ ਹੈ ਨਹੀਂ ਵਿੱਚ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਗਰੀਬੀ ਦੇ ਵਿੱਚ ਆਟਾ ਗਿੱਲਾ ਤਾਂ ਤੁਸੀਂ ਜ਼ਰੂਰ ਇਹ ਕਹਾਵਤ ਸੁਣੀ ਹੋਏਗੀ, ਪਰ ਜਦੋਂ ਅਸਲ 'ਚ ਜਿਸ ਨਾਲ ਵਾਪਰਦੀ ਆ ਉਸ ਨੂੰ ਹੀ ਪਤਾ ਲੱਗਦਾ। ਤਾਂ ਬਿਲਕੁਲ ਇਸ ਦੀ ਲਾਈਵ ਐਗਜ਼ਾਮਪਲ ਤੁਹਾਡੇ ਸਾਹਮਣੇ ਦਿਖਾਵਾਂਗੇ ਵੀ ਇੱਕ ਗਰੀਬ ਵਿਅਕਤੀ ਜਦੋਂ ਆਪਣੇ ਕਿੱਤੇ ਵਾਸਤੇ ਕੋਈ ਵਹੀਕਲ ਲੈਂਦਾ, ਜਾਂ ਜੇ ਇਸ ਤਰੀਕੇ ਅਸੀਂ ਦੇਖ ਸਕਦੇ ਹਾਂ ਤਸਵੀਰ ਦੇ ਵਿੱਚ ਵੀ ਇੱਕ ਈ ਰਿਕਸ਼ਾ ਜਿਹੜਾ ਉਸ ਵਿਅਕਤੀ ਨੇ ਆਪਣੇ ਕਿੱਤੇ ਵਾਸਤੇ ਲਿਆ ਸੀ, ਆਪਣੀ ਕਿਰਤ ਵਾਸਤੇ ਲਿਆ ਸੀਗਾ, ਅਤੇ ਘਰ ਦੇ ਬਾਹਰ ਖੜ੍ਹਾ ਕੀਤਾ ਹੋਇਆ ਈ ਰਿਕਸ਼ਾ ਜਦੋਂ ਸਵੇਰੇ ਉੱਠ ਕੇ ਚਲਾਉਣ ਲੱਗਦਾ ਹੈ ਤਾਂ ਉਸ ਦੇ ਵਿੱਚੋਂ ਉਸ ਦੀਆਂ ਬੈਟਰੀਆਂ ਨਿਕਲ ਜਾਂਦੀਆਂ ਨੇ। ਬਿਲਕੁਲ ਇੱਕ ਵਾਰੀ ਤੁਹਾਨੂੰ ਮੈਂ ਤਸਵੀਰਾਂ ਜ਼ਰੂਰ ਦਿਖਾਉਣੀ ਚਾਹੂੰਗਾ ਵੀ ਜਿੱਥੇ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਲੋਕ ਜਿਹੜਾ ਹੈ ਉਹ ਦੋਨੋਂ ਪਾਸੇ ਲੱਗਿਆ ਹੋਇਆ ਸੀਗਾ। ਇੱਕ ਪਾਸੇ ਤਾਂ ਚੋਰ ਤੋਂ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ ਪਰ ਟੁੱਟਿਆ ਉਹ ਨਹੀਂ ਹੈ, ਪਰ ਜੇਕਰ ਦੂਜੇ ਪਾਸੇ ਦੀ ਗੱਲ ਕਰੀਏ ਤਾਂ ਦੂਜੇ ਪਾਸੇ ਚੋਰ ਉਸ ਤਾਲੇ ਨੂੰ ਤੋੜ ਕੇ ਬੈਟਰੀਆਂ ਲੈ ਕੇ ਭੱਜਣ ਦੇ ਵਿੱਚ ਮੁਕੰਮਲ ਹੋਇਆ, ਮੀਨਸ ਕਾਮਯਾਬ ਹੋਇਆ। ਤਾਂ ਬਿਲਕੁਲ ਇਸ ਤਰੀਕੇ ਨਾਲ ਲਾਅ ਐਂਡ ਆਰਡਰ ਲੁਧਿਆਣੇ ਦਾ ਖਰਾਬ ਹੋ ਰਿਹਾ। ਲੁਧਿਆਣੇ ਦੀ ਸਥਿਤੀ ਇਸ ਹਿਸਾਬ ਨਾਲ ਖਰਾਬ ਹੋ ਰਹੀ ਹੈ ਕਿ ਦਿਨ ਦਿਹਾੜੇ ਕਹਿ ਲਓ ਵੀ ਕਿਸੇ ਦੀ ਕਿਰਤ ਕਮਾਈ ਦੇ ਵਿੱਚੋਂ ਕੁਛ ਇਸ ਤਰੀਕੇ ਦੀ ਚੋਰੀ ਹੋ ਜਾਂਦੀ ਹੈ, ਅਤੇ ਕੋਸ਼ਿਸ਼ ਉਸਦੇ ਵੱਲੋਂ ਦੋਨੋਂ, ਸੋਰੀ, ਚਾਰੋਂ ਬੈਟਰੀਆਂ ਕੱਢਣ ਦੀ ਕੀਤੀ ਗਈ ਹੈ, ਪਰ ਜਿਸ ਤਰੀਕੇ ਨਾਲ ਦੱਸਿਆ ਜਾਂਦਾ ਹੈ ਕਿ ਇਸ ਦੇ ਉੱਤੇ ਕਵਰ ਪਿਆ ਹੋਇਆ ਸੀਗਾ ਅਤੇ ਚੋਰ ਲੱਗਦਾ ਕਿ ਇਸ ਦੇ ਅੰਦਰ ਵੜ ਕੇ ਉਹ ਬੈਟਰੀਆਂ ਕੱਢ ਕੇ ਲੈ ਗਿਆ। ਤਾਂ ਜੇਕਰ ਉਸ ਵਿਅਕਤੀ ਦੀ ਗੱਲ ਕਰੀਏ ਤਾਂ ਵਿਅਕਤੀ ਦੀ ਇੱਕ ਲੱਤ ਜਿਹੜੀ ਕੀ ਹੈ ਅਪਾਹਜ ਹੈ, ਇੱਕ ਲੱਤ ਸਿਰਫ ਉਸਦੀ ਸਹੀ, ਇੱਕ ਲੱਤ ਉਸਦੀ ਜਿਹੜੀ ਕੀ ਆ ਉਹ ਵੱਢੀ ਹੋਈ ਹੈ। ਤਾਂ ਉਸ ਦੇ ਨਾਲ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਆਪਣੇ ਪੈਰਾਂ 'ਤੇ ਉਹ ਚੱਲ ਵੀ ਨਹੀਂ ਸਕਦਾ, ਪਰ ਫਿਰ ਵੀ ਆਪਣੇ ਘਰ ਦੇ ਗੁਜ਼ਾਰੇ ਵਾਸਤੇ ਜਿਹੜਾ ਕੀ ਹੈ ਇੱਕ ਈ ਰਿਕਸ਼ਾ ਚਲਾਉਂਦਾ ਸੀਗਾ। ਅਤੇ ਇੱਕ ਹੋਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਉਸ ਵਿਅਕਤੀ ਦੀ ਜਿਹੜੀਆਂ ਨੇ ਤਿੰਨ ਧੀਆਂ ਵੀ ਨੇ, ਜਿਨ੍ਹਾਂ ਦਾ ਗੁਜ਼ਾਰਾ ਸਾਰਾ ਸਿਰਫ ਇੱਕ ਇਸ ਵਹੀਕਲ ਤੋਂ ਹੁੰਦਾ ਸੀਗਾ। ਅਤੇ ਉਸ ਵਿਅਕਤੀ ਵੱਲੋਂ ਦੱਸਿਆ ਗਿਆ ਕਿ ਜਦੋਂ ਉਸ ਦੀ ਲੱਤ ਦਾ ਐਕਸੀਡੈਂਟ ਹੋਇਆ ਤਾਂ ਉਸਨੇ ਆਪਣੇ ਮਕਾਨ ਦੀ ਰਜਿਸਟਰੀ ਤੱਕ ਵੀ ਜਿਹੜੀ ਆ ਉਸ ਦੇ ਵਿੱਚ ਰੱਖੀ। ਤਾਂ ਬਿਲਕੁਲ ਉਸਦੇ ਇਸ ਸਮੇਂ ਮਕਾਨ ਦੇ ਬਾਹਰ ਖੜ੍ਹੇ ਹਾਂ ਅਤੇ ਜਿਸ ਦੇ ਵਿੱਚ ਉਹ ਆਪਣਾ ਗੁਜ਼ਾਰਾ ਜਿਹੜਾ ਨੇ ਉਹ ਕਰਦੇ ਨੇ। ਅਤੇ ਉਸ ਵਿਅਕਤੀ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਉਹਨਾਂ ਉੱਤੇ ਇਸ ਸਮੇਂ ਬੀਤ ਰਹੀ ਹੈ, ਕਿਉਂਕਿ ਹੈਂਡ ਟੂ ਮਾਊਥ ਵਾਲੇ ਬੰਦੇ ਦਾ ਜਦੋਂ ਇਸ ਤਰੀਕੇ ਨਾਲ ਰੁਜ਼ਗਾਰ ਦੇ ਉੱਤੇ ਲੱਤ ਵੱਜਦੀ ਹੈ, ਰੁਜ਼ਗਾਰ ਉਸ ਤੋਂ ਖੋਹਿਆ ਜਾਂਦਾ ਹੈ, ਤਾਂ ਕੀ ਹਾਲਾਤ ਉਸ ਸਮੇਂ ਬਣਦੇ ਨੇ, ਹੁਣ ਕਿਸ ਤਰੀਕੇ ਨਾਲ ਅੱਗੇ ਆਪਣਾ ਜੀਵਨ ਜਿਹੜਾ ਬਤੀਤ ਕਰਨਗੇ, ਕਿਸ ਤਰੀਕੇ ਨਾਲ ਇਸ ਵਹੀਕਲ ਨੂੰ ਫਿਰ ਤੋਂ ਚਲਾਉਣਗੇ, ਕਿਉਂਕਿ ਦੱਸਦੇ ਨੇ ਵੀ ਮੇਰੇ ਕੋਲ ਦਵਾਈ ਲੈਣ ਜੋਗੇ ਵੀ ਪੈਸੇ ਨਹੀਂ ਹਨ। ਤੇ ਬਾਈ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਗੁਰਮੀਤ ਸਿੰਘ ਜੀ।
ਬਾਈ, ਕਿਸ ਸਮੇਂ ਘਟਨਾ ਵਾਪਰੀ ਵੀ ਜਦੋਂ ਜਿਹੜਾ ਜੇ ਤੁਹਾਡੇ ਰੁਜ਼ਗਾਰ ਹੈ ਉਸ ਦੇ ਵਿੱਚੋਂ ਜੇਕਰ ਦੋ ਬੈਟਰੀਆਂ ਜਿਹੜੀਆਂ ਕੱਢ ਕੇ ਲੈ ਗਏ ਵਿਅਕਤੀ?
ਵੀਰ ਜੀ, ਅੱਜ ਸੁਬਾਹ ਹੀ ਪਤਾ ਲੱਗਿਆ ਆ। ਸਵੇਰੇ ਅੱਜ ਕੰਮ ਕਰਨ ਜਾ ਰਿਹਾ ਸੀਗਾ ਮੈਂ, ਅਤੇ ਜਦੋਂ ਮੈਂ ਬਾਹਰ ਨਿਕਲ ਕੇ ਦੇਖਿਆ ਤਾਂ ਆਟੋ ਦੇ ਵਿੱਚ ਬੈਟਰੀਆਂ ਗਾਇਬ ਸੀਗੀਆਂ, ਹੈ ਨਹੀਂ ਸੀਗੀਆਂ।
ਹੂੰ।
ਬਹੁਤ ਜ਼ਿਆਦਾ ਝਟਕਾ ਲੱਗਿਆ, ਕਿਉਂਕਿ ਸਾਧਨ ਹੀ ਉਹੀ ਸੀਗਾ, ਰੋਜੀ ਉਹੀ ਸੀਗੀ ਮੇਰੀ, ਬੱਚੇ ਪਾਲਦਾ ਸੀ ਉਹਦੇ ਨਾਲ ਮੈਂ। ਜਦੋਂ ਦਾ ਮੇਰਾ ਐਕਸੀਡੈਂਟ ਹੋਇਆ, ਸਿਰਫ ਇਹ ਵੀ ਕਿਸੇ ਨੇ ਮੇਰੀ ਹੈਲਪ ਕੀਤੀ ਸੀਗੀ, ਲੈ ਕੇ ਦਿੱਤਾ ਸੀਗਾ ਵੀ ਚਲੋ ਵੀ ਆਪਣੇ ਘਰ ਜੋਗਾ, ਬੱਚਿਆਂ ਜੋਗਾ ਕਮਾ ਲੂਗਾ। ਕਮਾਉਣ ਵੀ ਲੱਗ ਗਿਆ ਸੀਗਾ, ਸਾਲ ਹੋ ਗਿਆ ਸੀਗਾ ਮੈਨੂੰ ਚਲਾਉਂਦੇ ਨੂੰ। ਅਤੇ ਬਸ ਜਦੋਂ ਅੱਜ ਮੈਂ ਦੇਖਿਆ, ਪਹਿਲਾਂ 3-4 ਦਿਨ ਤਬੀਅਤ ਠੀਕ ਨਹੀਂ ਸੀ ਮੇਰੀ, ਚਲਾਇਆ ਨਹੀਂ ਸੀ, ਬਾਹਰ ਹੀ ਖੜ੍ਹਾ ਸੀ। ਜਦੋਂ ਅੱਜ ਮੈਂ ਜਾਣ ਲੱਗਾ ਤਾਂ ਦੇਖਿਆ ਵਿੱਚੋਂ ਬੈਟਰੀਆਂ ਗਾਇਬ। ਕੁਛ ਨਹੀਂ ਸਮਝ ਲੱਗਦਾ ਕੀ ਕਰਾਂ ਮੈਂ, ਮੇਰੀ ਤਾਂ ਰੋਜੀ ਰੋਟੀ ਚਲੀ ਗਈ।
ਘਰ ਦਾ ਗੁਜ਼ਾਰਾ ਸਿਰਫ ਇੱਕ ਉਸ ਈ ਰਿਕਸ਼ੇ ਤੋਂ ਚੱਲਦਾ ਹੁੰਦਾ ਸੀਗਾ?
ਬਿਲਕੁਲ ਜੀ। ਸਵੇਰੇ ਸ਼ਾਮ ਮੈਂ ਚਲਾਉਂਦਾ ਸੀਗਾ, 2-3 ਘੰਟੇ ਸਵੇਰੇ ਚਲਾ ਲੈਂਦਾ ਸੀ, 2-3 ਘੰਟੇ ਸ਼ਾਮ ਨੂੰ, ਤਾਂ ਗੁਜ਼ਾਰਾ ਚੱਲਦਾ ਸੀਗਾ ਮੇਰਾ।
ਹੂੰ।
ਘਰ ਦਾ, ਦੁੱਧ ਪਾਣੀ ਦਾ, ਬੱਚਿਆਂ ਦਾ, ਸਿਰਫ ਇਹ ਤੋਂ ਹੀ ਚੱਲਦਾ ਸੀ ਮੇਰਾ।
ਕਿੰਨੇ ਬੱਚੇ ਆ ਜੀ?
ਮੇਰੀ ਤਿੰਨ ਕੁੜੀਆਂ ਨੇ ਜੀ।
ਹੂੰ।
ਹਾਂਜੀ।
ਤੇ ਇਹ ਜੇ ਤੁਸੀਂ ਈ ਰਿਕਸ਼ਾ ਜਿਹੜਾ ਲਿਆ, ਇਹ ਕਿਸੇ ਨੇ ਦਿੱਤਾ ਸੀਗਾ ਕਿ ਆਪ ਲਿਆ ਸੀ?
ਇਹ ਵੀ ਲੈ ਕੇ ਦਿੱਤਾ ਸੀਗਾ ਜੀ ਕਿਸੇ ਨੇ, ਹੈਲਪ ਹੀ ਕੀਤੀ ਸੀਗੀ ਵੀ ਘਰ ਦਾ ਚਲੋ ਗੁਜ਼ਾਰਾ ਇਹਨਾਂ ਦਾ ਚੱਲੀ ਜਾਏਗਾ।
ਹੂੰ।
ਅਤੇ ਉਸ ਤੋਂ ਬਾਅਦ ਤਾਂ ਠੀਕ ਆ, ਵਧੀਆ ਗੁਜ਼ਾਰਾ ਚੱਲਣ ਲੱਗ ਗਿਆ ਸੀਗਾ।
ਹੂੰ।
ਉਹ ਤੋਂ ਵਿੱਚ ਲੈਗ ਮੇਰੀ ਜਿੱਥੇ ਕੱਟੀ ਹੋਈ ਸੀਗੀ, ਉੱਥੋਂ ਮੇਰਾ ਜ਼ਖਮ ਹੋ ਗਿਆ ਸੀਗਾ। 3-4 ਦਿਨ ਇਹਦੇ ਕਰਕੇ ਮੈਂ ਜਾ ਨਹੀਂ ਪਾਇਆ। ਜਦੋਂ ਮੈਂ ਅੱਜ ਜਾਣ ਲੱਗਾ, ਮੇਰੀ ਮੈਡੀਸਨ ਵੀ ਖਤਮ ਸੀ, ਪੱਟੀ ਕਰਾਉਣੀ ਸੀ, ਨਹੀਂ ਜਾ ਹੋਇਆ। ਦੇਖਿਆ ਤਾਂ ਬੈਟਰੀਆਂ ਹੈ ਨਹੀਂ ਵਿੱਚ।
ਕਿੰਨਾ ਖਰਚਾ ਡਾਕਟਰ ਨੇ ਇਸ ਉੱਤੇ ਦੱਸਿਆ ਹੋਇਆ?
ਡਾਕਟਰ ਨੇ ਦੱਸਿਆ ਜੀ ਫਿਰ ਆਪਰੇਟ ਹੋਏਗਾ ਇਹਦਾ, ਦੁਬਾਰਾ ਹੱਡੀ ਕੱਟੀ ਜਾਏਗੀ। ਆਪਰੇਟ ਦਾ ਖਰਚਾ ਤਾਂ 50-60 ਹਜ਼ਾਰ ਰੁਪਏ ਹੈਗਾ ਆ। ਹਜੇ ਫਿਲਹਾਲ ਮੈਡੀਸਨ ਚੱਲਦੀ ਸੀਗੀ 2 ਦਿਨ ਦੀ, 4 ਦਿਨ ਦੀ, ਜਿੰਨੇ ਕੁ ਪੈਸੇ ਹੁੰਦੇ ਸੀ ਮੈਂ ਮੈਡੀਸਨ ਲਿਆਂਦਾ ਸੀ। ਇੱਕ ਹਫ਼ਤਾ ਲਗਾਤਾਰ ਮੈਡੀਸਨ ਚੱਲੀ ਆ। ਅੱਜ ਮੈਡੀਸਨ ਖਤਮ ਸੀ, ਬਸ ਮੈਡੀਸਨ ਹੀ ਲੈਣ ਜਾ ਰਿਹਾ ਸੀਗਾ ਮੈਂ ਵੀ ਚਲੋ ਮੈਂ ਥੋੜ੍ਹਾ ਜਿਹਾ ਕੰਮ ਕਰਕੇ ਆਪਣੇ ਮੈਡੀਸਨ ਦਾ ਲਿਆਉਂਗਾ ਅਤੇ ਘਰ ਦਾ ਬੱਚਿਆਂ ਦਾ ਦੁੱਧ ਪਾਣੀ ਦਾ ਸੀਗਾ, ਮੈਂ ਚਲੋ ਉਹ ਲਿਆਉਂਗਾ ਮੈਂ। ਪਰ ਕਿਵੇਂ ਜਾਂਦਾ, ਵਿੱਚ ਹੈ ਹੀ ਨਹੀਂ ਸੀ, ਬੈਟਰੀ ਨਹੀਂ ਸੀ ਮੇਰੇ ਆਟੋ ਵਿੱਚ।
ਮਤਲਬ ਹਾਲਾਤ ਇਸ ਤਰੀਕੇ ਦੇ ਨੇ ਵੀ ਜੇਕਰ ਸਵੇਰੇ ਕਮਾਉਂਦੇ ਹੋ ਤਾਂ ਰਾਤੀ ਖਾਣ ਜੋਗੇ ਦਾਣੇ ਜੁੜਦੇ ਨੇ।
ਬਿਲਕੁਲ ਜੀ ਬਿਲਕੁਲ, ਇੱਦਾਂ ਦੇ ਹਾਲਾਤ ਨੇ ਜੀ। ਸਵੇਰੇ ਕਮਾਈਏ, ਸ਼ਾਮ ਨੂੰ ਕਮਾਉਂਦਾ ਸੀ 2 ਘੰਟੇ, ਤਾਂ ਜਾ ਕੇ ਘਰ ਦਾ ਗੁਜ਼ਾਰਾ ਚੱਲਦਾ ਸੀਗਾ, ਨਹੀਂ ਤਾਂ ਬਹੁਤ ਮੁਸ਼ਕਿਲ ਆ। ਕੋਈ ਦੇਣ ਵਾਲਾ ਨਹੀਂ, ਕੋਈ ਰਿਸ਼ਤੇਦਾਰ ਕੋਈ ਹੈਲਪ ਕਰਨ ਵਾਲਾ ਨਹੀਂ ਹੈਗਾ। ਬਸ ਸਿਰਫ ਮੈਂ ਹੀ ਹਾਂ ਇਕੱਲਾ ਕਮਾਉਣ ਵਾਲਾ ਘਰ ਦੇ ਵਿੱਚ। ਹੁਣ ਅੱਜ ਉਹ ਵੀ ਕਮਾਉਣ ਨਿਕਲਣ ਲੱਗਾ ਸੀਗਾ ਤਾਂ ਬਸ ਉਹ ਤੋਂ ਵੀ ਰਹਿ ਗਿਆ ਮੈਂ ਤਾਂ।
ਬਈ ਰੋਜੀ ਰੋਟੀ ਉੱਤੇ ਜਿਸ ਤਰੀਕੇ ਨਾਲ ਹੁਣ ਇਹ ਹਾਲਾਤ ਹੋਏ ਨੇ ਵੀ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਪੰਜਾਬ ਦੇ ਹਾਲਾਤ ਇਸ ਤਰੀਕੇ ਨਾਲ ਹੋ ਰਹੇ ਨੇ ਵੀ ਘਰ ਦੇ ਬਾਹਰ ਆਟੋ ਰਿਕਸ਼ਾ ਲੱਗਿਆ, ਈ ਰਿਕਸ਼ਾ ਲੱਗਿਆ ਅਤੇ ਉਸ ਦੇ ਵਿੱਚੋਂ ਹੀ ਕੋਈ ਬੈਟਰੀਆਂ ਕੱਢ ਕੇ ਲੈ ਗਿਆ।
ਬਹੁਤ ਮਾੜੇ ਹਾਲਾਤ ਆ ਜੀ। ਇੱਕ ਬੰਦਾ ਸਹੀ ਹੋਵੇ, ਉਹਦੇ ਨਾਲ ਹੋ ਜਾਵੇ ਨਾ, ਉਹ ਬੰਦਾ ਫਿਰ ਹੌਸਲਾ ਰੱਖਦਾ ਵੀ ਚਲੋ ਕਿਵੇਂ ਨਾ ਕਿਵੇਂ ਕਰਕੇ ਪਵਾ ਲਾਂਗੇ, ਪਰ ਮੈਂ ਕਿੱਥੋਂ ਪਵਾਵਾਂ? ਮੇਰੀ ਤਾਂ ਲੈੱਗ ਪਹਿਲਾਂ ਹੀ ਨਹੀਂ ਹੈਗੀ, ਮੈਨੂੰ ਤਾਂ ਪਹਿਲਾਂ ਹੀ ਕਿਸੇ ਨੇ ਹੈਲਪ ਕੀਤੀ ਸੀ। ਬਹੁਤ ਮੁਸ਼ਕਿਲ ਆ,
ਕਿਵੇਂ ਕਿਵੇਂ ਕਰੋਗੇ ਹੁਣ ਫਿਰ?
ਬਹੁਤ ਮੁਸ਼ਕਿਲ ਆ ਮੇਰੇ ਲਈ, ਬਹੁਤ ਮੁਸ਼ਕਿਲ ਆ। ਮੈਂ ਨਹੀਂ ਪਵਾ ਸਕਦਾ, ਮੈਂ ਇੰਨੇ ਜੋਗਾ ਹੈ ਨਹੀਂ ਗਾ। ਮੈਂ ਆਪਣਾ ਘਰ ਦਾ ਖਰਚਾ ਮਸਾਂ ਚਲਾਉਂਦਾ ਸੀਗਾ।
ਵੀ ਕਿਵੇਂ ਕਰੋਗੇ ਹੁਣ ਵੀ ਜਿੱਥੇ ਦਵਾਈ ਜੋਗੇ ਪੈਸੇ ਨਹੀਂ ਜੁੜਦੇ ਅਤੇ ਹੁਣ ਇੰਨੀ ਮਹਿੰਗੀ, ਜੇਕਰ ਇਹਨਾਂ ਦੀ ਰਕਮ ਦੀ ਗੱਲ ਕਰੀਏ 1.5-1.5 ਲੱਖ ਰੁਪਏ ਦੀ ਮੇਰੇ ਖਿਆਲ ਨਾਲ ਬੈਟਰੀ ਹੈ, ਸੋਰੀ 20-20 ਹਜ਼ਾਰ ਦੀ, 20,000 ਦੀ।
ਜੀ, 20-20 ਹਜ਼ਾਰ ਦੀ ਇਹੀ ਤਾਂ ਮੁਸ਼ਕਿਲ ਹੈ ਜੀ, ਮੈਂ ਕੁਛ ਕਰ ਨਹੀਂ ਸਕਦਾ ਹੈਗਾ। ਮੈਂ ਕਿੱਥੋਂ ਕਰਨਾ ਆ? ਇਹਦੇ 'ਤੇ ਤਾਂ ਮੈਂ ਕਮਾਉਂਦਾ ਸੀਗਾ, ਜਿਹੜਾ 200-300 ਰੁਪਏ ਕਮਾਉਂਦਾ ਸੀਗਾ ਘਰ ਦੇ ਵਾਸਤੇ ਡੇਲੀ, ਉਹ ਮੈਂ ਘਰੇ ਲਗਾ ਦਿੰਦਾ ਸੀਗਾ, ਆਪਣੀ ਮੈਡੀਸਨ ਲਿਆਉਂਦਾ ਸੀਗਾ। ਕੋਈ ਇਹ ਤਾਂ ਹੈ ਨਹੀਂ ਵੀ ਮੇਰੇ ਕੋਲ ਪੈਸੇ ਜੋੜੇ ਹੋਏ ਆ ਜਾਂ ਕਿੱਦਾਂ, ਮੇਰੇ ਕੋਲ ਤਾਂ ਕੁਛ ਵੀ ਨਹੀਂ ਹੈਗਾ। ਮੈਂ ਤਾਂ ਬਸ ਹੁਣ ਤਾਂ ਰੁਜ਼ਗਾਰ ਤੋਂ ਵੀ ਰਹਿ ਗਿਆ ਮੈਂ ਤਾਂ ਜੀ। ਆਪਣੇ ਬੱਚੇ ਪਾਲਣੇ, ਮੈਨੂੰ ਤਾਂ ਉਹ ਫਿਕਰ ਲੱਗੀ, ਮੈਂ ਬੱਚੇ ਕਿਵੇਂ ਪਾਲੂੰਗਾ ਆਪਣੇ।
ਤਿੰਨ ਧੀਆਂ ਨੇ।
ਮੇਰੀ ਤਿੰਨ ਧੀਆਂ ਨੇ ਜੀ, ਉਹ ਵੀ ਛੋਟੀਆਂ ਛੋਟੀਆਂ ਨੇ। ਮੈਨੂੰ ਇਹ ਹੈ ਫਿਕਰ ਮੈਂ ਉਹਨਾਂ ਨੂੰ ਕਿਵੇਂ ਪਾਲੂੰਗਾ। ਉਹ ਵੀ ਸਵੇਰੇ ਮੈਨੂੰ ਪੁੱਛਦੇ ਸੀ, ਪਾਪਾ ਮੇਰੇ ਲਈ ਚੀਜ਼ੀ ਲਿਆਉਂਗੇ? ਮੈਂ ਕਿਹਾ ਹਾਂ, ਮੈਂ ਸ਼ਾਮ ਨੂੰ ਲਿਆਊਂ। ਚੀਜ਼ੀਆਂ ਕੀ ਲਿਆਊਂਗਾ ਮੈਂ,
ਬੱਚਿਆਂ ਨੂੰ ਮਤਲਬ ਇਸ ਚੀਜ਼ ਦਾ ਕੁਛ ਨਹੀਂ ਪਤਾ ਨਾ ਵੀ ਕੀ ਹੋਇਆ ਉਸਦੇ ਫਾਦਰ ਦੇ ਨਾਲ।
ਕੁਛ ਨਹੀਂ ਪਤਾ ਬੱਚਿਆਂ ਨੂੰ, ਕੁਛ ਨਹੀਂ ਪਤਾ ਹੈਗਾ। ਬੱਚੇ ਤਾਂ ਹਜੇ ਹੈਗੇ ਛੋਟੇ ਛੋਟੇ ਆ, ਉਹਨਾਂ ਨੂੰ ਇੰਨੀ ਸਮਝ ਹੈ ਨਹੀਂ ਗੀ। ਉਹਨਾਂ ਨੂੰ ਸਿਰਫ ਇਹ ਹੈ ਵੀ ਪਾਪਾ ਕੰਮ 'ਤੇ ਜਾਂਦੇ ਆ, ਸਾਡੇ ਲਈ ਚੀਜ਼ਾਂ ਲਿਆਉਣਗੇ, ਚੀਜ਼ਾਂ ਖਾਵਾਂਗੇ। ਬੱਚਿਆਂ ਨੂੰ ਹਰੇਕ ਨੂੰ ਹੁੰਦਾ ਆ।
ਮੈਂ ਤਾਂ ਬੇਰੁਜ਼ਗਾਰ ਹੋ ਗਿਆ ਨਾ, ਮੈਂ ਹੁਣ ਕੁਝ ਕਰ ਨਹੀਂ ਸਕਦਾ ਹੈਗਾ, ਇੱਧਰ ਉੱਧਰ ਨਹੀਂ ਜਾ ਸਕਦਾ, ਮੈਂ ਕੋਈ ਹੋਰ ਕੰਮ ਨਹੀਂ ਕਰ ਸਕਦਾ। ਮੈਨੂੰ ਸਿਰਫ ਇਹੀ ਸੀਗਾ, ਮੈਂ ਆਟੋ ਚਲਾਉਂਦਾ ਸੀਗਾ ਅਤੇ ਘਰ ਦਾ ਗੁਜ਼ਾਰਾ ਚੱਲਦਾ ਸੀਗਾ। ਮੇਰਾ ਤਾਂ ਹੁਣ ਉਹ ਵੀ ਮੁਸ਼ਕਿਲ ਹੋ ਗਿਆ।
ਕਿਵੇਂ ਕਰੋਗੇ ਹੁਣ ਵੀ ਫੀਸਾਂ ਵੀ ਨੇ, ਖਾਣਾ ਪੀਣਾ, ਰਾਸ਼ਨ ਵੀ ਹੈ ਘਰ ਦਾ।
ਇਹੀ ਤਾਂ ਜੀ ਸੋਚ ਸੋਚ ਕੇ ਬਸ ਟੈਨਸ਼ਨ ਪਈ ਵੀ ਕਰੂੰਗਾ ਕੀ ਮੈਂ, ਹੋਰ ਕੋਈ ਕੰਮ ਕਰ ਨਹੀਂ ਸਕਦਾ ਹੈਗਾ ਮੈਂ।
ਜਦ ਦਾ ਸਵੇਰ ਦਾ ਪਤਾ ਲੱਗਿਆ, ਕਿਸੇ ਕੰਪਲੇਂਟ ਵਗੈਰਾ ਨਹੀਂ ਦਿੱਤੀ ਪੁਲਿਸ ਦੇ ਵਿੱਚ?
ਕੰਪਲੇਂਟ ਕਿਤੇ ਨਹੀਂ ਦਿੱਤੀ ਜੀ, ਮੈਂ ਇੱਦਾਂ ਜਾ ਨਹੀਂ ਸਕਦਾ ਸੀਗਾ। ਘਰ ਦੇ ਜੋਬ ਕਰਦੇ ਨੇ, ਉਹ ਵੀ 4-5 ਮਹੀਨੇ ਹੋਏ ਨੇ ਹੁਣ ਜੋਬ 'ਤੇ ਲੱਗੇ ਨੇ। ਉਹ ਵੀ ਤਾਂ ਵੀ ਸਾਡੇ ਘਰ ਦੀ ਜਿਹੜੀ ਰਜਿਸਟਰੀ ਆ ਉਹ ਵੀ ਰੱਖੀ ਹੋਈ ਆ ਅਸੀਂ। ਜਦੋਂ ਮੇਰਾ ਐਕਸੀਡੈਂਟ ਹੋਇਆ ਸੀਗਾ, ਉਹਦਾ ਵਿਆਜ ਜਾਂਦਾ ਆ, ਉਹਦਾ ਵਿਆਜ ਵੀ ਦੇਣਾ ਜ਼ਰੂਰੀ ਆ, ਨਹੀਂ ਤਾਂ ਫਿਰ ਘਰੋਂ ਸਾਡੇ ਸਿਰ ਉੱਤੋਂ ਛੱਤ ਵੀ ਚਲੇ ਜਾਣੀ ਆ। ਨਿੱਕੀਆਂ ਨਿੱਕੀਆਂ ਕੁੜੀਆਂ ਲੈ ਕੇ ਕਿੱਥੇ ਜਾਊਂਗਾ ਮੈਂ? ਉਹਦੇ ਕਰਕੇ ਜੋਬ ਕਰਦੇ ਨੇ, ਮੈਂ ਘਰ ਦਾ ਖਰਚਾ ਚਲਾਈ ਜਾਂਦਾ ਸੀਗਾ। ਹੁਣ ਤਾਂ ਬਹੁਤ ਮੁਸ਼ਕਿਲ ਹੋਇਆ ਪਿਆ। ਮੈਂ ਤਾਂ ਆਪ ਸਵੇਰ ਦਾ ਰੋਟੀ ਨਹੀਂ ਖਾਧੀ ਸੀ ਕਿਸੇ ਨੇ ਵੀ, ਵੀ ਅਸੀਂ ਘਰ ਦਾ ਖਰਚਾ ਕਿਵੇਂ ਚਲਾਉਣਾ।
ਇਹ ਹਾਲਾਤ ਨੇ ਵੀ ਜਦੋਂ ਤੁਸੀਂ ਜਿਸ ਤਰੀਕੇ ਦੱਸਿਆ ਵੀ ਪਹਿਲਾਂ ਡੇਢ ਦੋ ਸਾਲ ਪਹਿਲਾਂ ਐਕਸੀਡੈਂਟ ਹੋਇਆ, ਉਦੋਂ ਵੀ ਮੈਨੂੰ ਲੱਗਦਾ ਇਸੇ ਹਾਲਾਤਾਂ ਦੇ ਵਿੱਚੋਂ ਨਿਕਲੇ ਹੋਵੋਗੇ ਵੀ ਜਦੋਂ, ਪਰ ਉਦੋਂ ਇੱਕ ਘਰ ਸੀਗਾ ਜਿਹਨੂੰ ਤੁਸੀਂ ਗਿਰਵੀ ਰੱਖਿਆ।
ਜੀ।
ਪਰ ਹੁਣ ਕਿਵੇਂ ਹੋਊਗਾ ਸਾਰਾ ਕੁਝ?
ਤਾਂ ਬਸ ਜੀ ਇਹ ਤਾਂ ਵਾਹਿਗੁਰੂ ਜਾਣਦਾ ਹੁਣ ਕਿਵੇਂ ਹੋਊਗਾ। ਮੈਂ ਤਾਂ ਹੁਣ ਕੁਝ ਨਹੀਂ ਕਰ ਸਕਦਾ, ਮੈਂ ਬੇਬਸ ਹਾਂ, ਮੇਰੇ ਹੱਥ ਵੱਸ ਤਾਂ ਕੁਛ ਵੀ ਨਹੀਂ ਹੈਗਾ ਹੁਣ। ਤਾਂ ਹੁਣ ਵਾਹਿਗੁਰੂ ਕਰ ਸਕਦਾ ਜੋ ਕਰ ਸਕਦਾ। ਵੀ ਹੁਣ ਜਿਹੜਾ ਜੋ ਮੇਰੇ ਕੋਲ ਸਾਧਨ ਸੀ ਹੁਣ ਤਾਂ ਮੇਰੇ ਕੋਲ ਉਹ ਵੀ ਚਲਾ ਗਿਆ।
ਤੁਸੀਂ ਕਹਿੰਦੇ ਰੋਟੀ ਵੀ ਨਹੀਂ ਖਾਧੀ ਇਸ ਸਵੇਰ ਦੀ।
ਰੋਟੀ ਵੀ ਨਹੀਂ ਖਾਧੀ ਹੈਗੀ ਜੀ, ਕੀ ਦੱਸੀਏ। ਘਰ ਦੇ ਵਿੱਚ ਦੁੱਧ ਵੀ ਨਹੀਂ ਲਿਆ ਹੋਇਆ ਸਵੇਰ ਦਾ, ਚਾਹ ਵੀ ਨਹੀਂ ਬਣਾਈ।
ਬੱਚਿਆਂ ਮਤਲਬ ਬੱਚਿਆਂ ਨੂੰ ਸਵੇਰੇ ਦੁੱਧ ਵੀ ਨਹੀਂ ਮਿਲਿਆ।
ਅੱਛਾ। ਬੱਚੇ ਕਰਦੇ ਸੀਗੇ ਹਾਂਜੀ ਚਾਹ ਪੀਣੀ ਆ, ਦੁੱਧ ਪੀਣਾ ਆ। ਹੁਣ ਮੰਮਾ ਆਊਗੀ ਹੁਣ ਜੋਬ ਤੋਂ, ਉਹ ਕਹਿੰਦੇ ਮੈਂ ਕੋਈ ਗੱਲ ਨਹੀਂ, ਦੇਖਦੀ ਹਾਂ ਆਉਂਦੇ ਹੋਏ ਦੁੱਧ ਉਧਾਰ ਫੜ ਲਿਆਉਂਗੇ ਦੁਕਾਨ ਤੋਂ। ਕੀ ਕਰ ਸਕਦੇ ਆ ਵੀਰ ਜੀ, ਹਾਲਾਤ ਬਹੁਤ ਮਾੜੇ ਹੋ ਚੁੱਕੇ ਆ ਮੇਰੇ। ਮੈਂ ਤਾਂ ਖੁਸ਼ ਹੋ ਗਿਆ ਸੀਗਾ ਮੈਨੂੰ ਕਿਸੇ ਨੇ ਹੈਲਪ ਦਿੱਤੀ ਹੈ, ਮੈਂ ਆਪਣਾ ਕਮਾ ਸਕਦਾ, ਆਪਣੇ ਬੱਚਿਆਂ ਨੂੰ ਖਵਾ ਸਕਦਾ ਮੈਂ। ਜੇ ਮੈਂ ਆਪਣੀ ਮਿਹਨਤ ਕਰ ਰਿਹਾ ਸੀਗਾ, ਉਹ ਵੀ ਨਹੀਂ ਕਿਸੇ ਨੇ ਰਹਿਣ ਦਿੱਤੀ। ਉਹ ਆਟੋ 'ਚੋਂ ਬੈਟਰੀਆਂ ਕੱਢ ਕੇ ਲੈ ਗਏ।